ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ।
ਤੇ ਅੱਜ ਜਿਹੜਾ ਸਾਡਾ ਟੌਪਿਕ ਹੈ ਉਹ ਹੈ ਹੁਣੇ ਰਾਜਵੀਰ ਜਵੰਦਾ ਬਾਰੇ ਆਈ ਬੁਰੀ ਖਬਰ ਨੇ ਤੋੜੇ ਦਿਲ ਕਿ ਡਾਕਟਰ ਪਹਿਲੇ ਦਿਨ ਤੋਂ ਧੋਖੇ 'ਚ ਰੱਖ ਰਹੇ ਸੀ, ਵੱਡਾ ਖੁਲਾਸਾ। ਤੇ ਇਹ ਮਤਲਬ Video ਜਿਹੜੀ ਹੈ ਇਹ ਦੇਖਣ ਵਾਲੀ ਹੈ ਨਾ, ਮਤਲਬ ਕਿ ਕੀ ਹੋਇਆ ਸੀ, ਕਿਆ ਡਾਕਟਰ ਕੁਝ ਲੁਕਾ ਰਿਹਾ ਸੀ ਜਾਂ ਕੁਛ ਹੈ ਨਾ ਇਹ ਜਿਹਾ ਕਿ ਮਤਲਬ ਕੁਛ ਵੀ ਹੋ ਸਕਦਾ। ਪਿੱਛੇ ਜਿਵੇਂ ਉਹਨਾਂ ਨੇ ਪਹਿਲੇ ਅਸੀਂ Video ਬਣਾਈ ਸੀ ਜਿਸ 'ਚ ਇਹਨਾਂ ਨੇ ਕਿਹਾ ਸੀ ਕਿ ਮਤਲਬ ਕਤਲ ਦੀ ਕੋਸ਼ਿਸ਼ ਵੀ ਹੋ ਸਕਦੀ ਹੈ, ਹੈ ਨਾ। ਮਤਲਬ ਇਹ ਦੇਖਣ ਵਾਲੀ ਤੇ ਇਹ ਬਹੁਤ ਇੰਪੋਰਟੈਂਟ ਹੈ ਕਿ ਮਤਲਬ ਜਿਹੜੀ ਵੀ ਗੱਲ ਹੈ ਉਹ ਸਾਹਮਣੇ ਆਏ।
ਹਾਂ, ਸੁਣ ਕੇ ਹੈਰਾਨੀ ਹੁੰਦੀ ਹੈ ਵੀ ਕੀ ਖੁਲਾਸਾ ਹੈ ਹਨਾ।
ਹਾਂ, ਤਾਂ ਆਓ ਬਿਨਾਂ ਕਿਸੇ ਤੋਂ ਆਪਾਂ Video ਕਰਦੇ ਹਾਂ ਸਟਾਰਟ।
ਸਟਾਰਟ।
ਸਾਨੂੰ ਨਾ ਕਈ ਬੰਦੇ, ਮੈਨੂੰ ਇੱਕ ਬੰਦੇ ਦਾ ਮੈਸੇਜ ਆਇਆ ਅੱਜ, ਉਹਦੇ ਤੇ ਮੈਂ ਪੜ੍ਹਦਾ ਸੀ, comment ਆਇਆ, ਕਹਿੰਦਾ ਯਾਰ ਤੁਹਾਡੇ ਕੋਲ ਤਾਂ ਡਿਫੈਂਡਰ ਹੈਗੀ ਆ, ਤੁਸੀਂ ਮੋਟਰਸਾਈਕਲਾਂ ਤੇ ਕਾਹਨੂੰ ਧੱਕੇ ਖਾਂਦੇ ਫਿਰਦੇ ਹੋ? ਮੋਟਰਸਾਈਕਲ ਤਾਂ ਯਾਰ ਜਿਹੜਾ ਬੰਦੇ ਨੇ ਚਲਾਇਆ ਹੈ ਉਹੀ ਬਿਆਨ ਕਰ ਸਕਦਾ। ਉਹ ਲੈ ਕੇ ਉਹਨੂੰ ਤਾਂ ਇੱਥੇ ਗੱਡੀ ਤੇ ਵੀ ਗੱਡੀ ਸਾਰੀ ਦੁਨੀਆ ਹੀ ਆਉਂਦੀ ਹੈ, ਪਰ ਜਿਹੜਾ ਬੰਦਾ ਮੋਟਰਸਾਈਕਲ ਤੇ ਇੱਕ ਵਾਰੀ ਆ ਗਿਆ ਉਹ ਫਿਰ ਅਲੱਗ ਹੀ ਸਵਾਦ ਆ। ਮੋਟਰਸਾਈਕਲ ਤੇ ਇੱਕ ਤਾਂ ਤੁਹਾਨੂੰ ਵਿਊ ਬਹੁਤ ਦਿਖਦਾ, ਇੱਕ ਤੁਸੀਂ ਉਹਦੀ ਟਾਰਕ ਨੂੰ ਫੀਲ ਕਰਦੇ ਹੋ, ਆਪ ਚਲਾਉਂਦੇ ਹੋ, ਨਜ਼ਾਰਾ ਆਉਂਦਾ ਤੁਹਾਨੂੰ, ਐਕਸਪੀਰੀਅੰਸ ਜ਼ਿਆਦਾ ਹੁੰਦਾ ਤੁਹਾਨੂੰ।
ਸਤਿ ਸ਼੍ਰੀ ਅਕਾਲ ਦੋਸਤੋ, Rajvir Jawanda ਦੇ ਸਿਹਤ ਦੇ ਨਾਲ ਜੁੜੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤੇ Video ਸ਼ੁਰੂ ਕਰਨ ਤੋਂ ਪਹਿਲਾਂ ਹੀ ਇੱਥੇ ਦੱਸ ਦੇਣਾ ਚਾਹੁੰਦੇ ਹਾਂ ਕਿ ਜੇਕਰ ਤਾਂ ਤੁਸੀਂ ਸੱਚਾਈ ਤੋਂ ਦੂਰ ਬਸ ਵਧੀਆ ਵਧੀਆ ਗੱਲਾਂ ਸੁਣਨ ਦੇ ਲਈ ਇਹ Video ਤੇ ਆਏ ਹੋ ਤਾਂ ਤੁਸੀਂ Video ਇੱਥੇ ਛੱਡ ਸਕਦੇ ਹੋ, ਤੇ ਜੇਕਰ ਤੁਸੀਂ ਜੋ ਰੀਅਲ ਸੱਚਾਈ ਹੈ ਉਹ ਜਾਣਨਾ ਚਾਹੁੰਦੇ ਹੋ ਤਾਂ Video ਪੂਰੀ ਅਖੀਰ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ Rajvir Jawanda ਦਾ Accident ਹੋਏ ਨੂੰ 10 ਤੋਂ 12 ਦਿਨ ਹੋ ਚੁੱਕੇ ਨੇ, ਪਰ ਹਾਲੇ ਤੱਕ ਵੀ ਉਹ ਵੈਂਟੀਲੇਟਰ ਤੇ ਉਸੇ ਤਰ੍ਹਾਂ ਹੀ ਮੋਹਾਲੀ ਦੇ ਫੋਰਟਿਸ Hospital ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ। ਪਰ ਉੱਥੇ ਹੀ ਇਸ ਸਮੇਂ ਇਸ ਤਰ੍ਹਾਂ ਦੀ ਸਿਚੁਏਸ਼ਨ ਦਾ ਮਾਹਰ ਕਹਿ ਸਕਦੇ ਹਾਂ, ਇਸ ਤਰ੍ਹਾਂ ਦੀ ਜੋ ਮੈਡੀਕਲ ਹਾਲਾਤ ਨੇ ਉਹਨਾਂ ਦੇ ਮਾਹਰਾਂ ਦੇ ਨਾਲ ਜੋ ਗੱਲਬਾਤ ਹੋਈ ਹੈ, ਉਹਨਾਂ ਦਾ ਕਹਿਣਾ ਹੈ ਕਿ ਕੁਝ ਵੀ ਜ਼ਿਆਦਾ ਚੰਗਾ ਨਹੀਂ ਹੈ। ਕਿਉਂਕਿ ਦੋਸਤੋ ਜਿਸ ਦਿਨ Rajvir Jawanda ਦਾ ਬੱਦੀ ਨਾਲਾਗੜ੍ਹ ਰੋਡ ਤੇ Accident ਹੁੰਦਾ ਹੈ ਤਾਂ ਉੱਥੇ ਜੋ ਮੌਜੂਦ ਪ੍ਰਤੱਖਦਰਸ਼ੀ ਸੀ ਮੌਕੇ ਦੇ, ਉਹਨਾਂ ਦੇ ਦੱਸਣ ਦੇ ਅਨੁਸਾਰ Rajvir Jawanda ਉੱਥੇ ਸੁਧਬੁੱਧ ਨਹੀਂ ਸੀਗੇ। ਉਹਨਾਂ ਨੂੰ ਪਹਿਲਾਂ ਪੰਚਕੂਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਕਿ ਉਹਨਾਂ ਦੀ ਗੰਭੀਰ ਹਾਲਤ ਦੇਖਦੇ ਉਹਨਾਂ ਨੂੰ ਪੰਚਕੂਲਾ ਦੇ ਹੀ ਵਧੀਆ Hospital ਹੈ ਜੋ ਇੱਕ ਪ੍ਰਾਈਵੇਟ Hospital ਹੈ ਪਾਰਸ, ਉੱਥੇ ਲਿਜਾਇਆ ਗਿਆ, ਜਿੱਥੇ ਕਿ ਉਹਨਾਂ ਨੂੰ ਫਸਟ ਏਡ ਦਿੰਦੇ ਹੀ ਉਹਨਾਂ ਨੂੰ ਪਹਿਲਾ ਹਾਰਟ ਅਟੈਕ ਆਇਆ, ਜਿਸ ਤੋਂ ਬਾਅਦ ਉਹਨਾਂ ਦੀ ਗੰਭੀਰ ਹਾਲਤ ਨੂੰ ਦੇਖ ਕੇ ਅਤੇ Rajvir Jawanda ਦੇ ਘਰ ਦੇ ਨੇੜੇ ਹੀ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਬਹੁਤ ਜਲਦੀ ਦੇ ਵਿੱਚ ਉਹਨਾਂ ਨੂੰ ਉੱਥੇ ਲਿਜਾਇਆ ਗਿਆ। ਡਾਕਟਰਾਂ ਦੀ ਟੀਮ ਨੇ ਜਦੋਂ ਦੇਖਿਆ ਤਾਂ ਉਹਨਾਂ ਦੀ ਹਾਲਤ ਠੀਕ ਨਹੀਂ ਸੀ। Rajvir Jawanda ਦੀ MRI ਕਰਾਉਣ ਦੇ ਲਈ ਜਦੋਂ ਉਹਨਾਂ ਨੂੰ ਲੈ ਕੇ ਜਾਣ ਲੱਗੇ, ਉਸ ਤੋਂ ਪਹਿਲਾਂ ਉਹਨਾਂ ਦੀ ਪਲਸ ਰੇਟ ਚੈੱਕ ਕੀਤੀ ਤਾਂ ਪਲਸ ਰੇਟ ਅੱਧ ਤੋਂ ਵੀ ਘੱਟ ਸੀਗੀ, ਜੋ ਕਿ ਕੋਈ ਚੰਗਾ ਸਾਈਨ ਨਹੀਂ ਸੀਗਾ। ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਹਾਲਾਤ ਬਣੇ, ਹਰ ਰੋਜ਼ ਤੁਹਾਡੇ ਤੱਕ ਅਪਡੇਟ ਵੀ ਆਉਂਦੇ ਰਹੇ। ਕੁਝ ਚੰਗੀਆਂ ਗੱਲਾਂ ਵੀ ਆਈਆਂ, ਜਿਵੇਂ ਕਿ ਕਹਿਣਾ ਸੀ ਕਿ Rajvir Jawanda ਦੀ ਮਾਤਾ ਜਦੋਂ ਉਹਨਾਂ ਨੂੰ ਜਾ ਕੇ ਮਿਲੇ ਤਾਂ ਉਹਨਾਂ ਦੇ ਅੱਖਾਂ ਦੇ ਵਿੱਚ, Rajvir Jawanda ਦੀ ਅੱਖਾਂ ਦੇ ਵਿੱਚ ਹੰਝੂ ਆਏ ਤੇ ਉਹ ਲੱਤਾਂ ਵੀ ਉਹਨਾਂ ਦੀਆਂ ਹਿੱਲ ਰਹੀਆਂ ਸਨ। ਪਰ ਜੋ ਮੈਡੀਕਲ ਮਾਹਰ ਨੇ ਉਹਨਾਂ ਦੀ ਜੇਕਰ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਅਜਿਹਾ ਹੋਣਾ ਕੁਝ ਉਹਨਾਂ ਦੀ ਹਾਲਾਤ ਤੋਂ ਵੱਖਰਾ ਨਹੀਂ ਹੈ, ਕਿਉਂਕਿ ਉਹਨਾਂ ਦੀ ਲੱਤਾਂ ਦੇ ਵਿੱਚ ਕੋਈ ਫ੍ਰੈਕਚਰ ਨਹੀਂ ਹੈ ਤਾਂ ਲੱਤਾਂ ਮੂਵ ਕਰ ਸਕਦੀਆਂ ਨੇ। ਹੰਝੂ ਉਹਨਾਂ ਦੇ ਤਾਂ ਕਰਕੇ ਕੋਈ ਹਾਫ ਬ੍ਰੇਨ ਉਹਨਾਂ ਦਾ ਕੰਮ ਕਰ ਰਿਹਾ ਹੈ। ਦੋਸਤੋ, ਜੋ ਮੈਡੀਕਲ ਬੁਲੇਟਿਨ ਜਾਰੀ ਕੀਤਾ ਜਾਂਦਾ ਫੋਰਟਿਸ ਹਸਪਤਾਲ ਵੱਲੋਂ, ਉਹਦੇ ਵਿੱਚ 2 ਦਿਨ ਤੋਂ ਲਗਾਤਾਰ ਕੋਈ ਚੰਗੀ ਖਬਰ ਨਹੀਂ ਆ ਰਹੀ। MRI ਦੇ ਵਿੱਚ ਵੀ ਪਤਾ ਲੱਗਿਆ ਕਿ ਉਹਨਾਂ ਦਾ ਹਾਫ ਬ੍ਰੇਨ ਹੈ ਜੋ ਉਸ ਨੂੰ ਆਕਸੀਜਨ ਸ਼ੁਰੂ ਤੋਂ ਨਹੀਂ ਪਹੁੰਚ ਰਹੀ, ਜਿਸ ਕਰਕੇ ਉਹਨਾਂ ਦੇ ਅੱਧੇ ਦਿਮਾਗ ਦੀਆਂ, ਕਹਿ ਸਕਦੇ ਹਾਂ 45% ਤੋਂ ਜ਼ਿਆਦਾ ਦਿਮਾਗ ਦੀਆਂ ਨਾੜਾਂ ਕਾਲੀਆਂ ਹੋ ਚੁੱਕੀਆਂ ਨੇ। ਇੱਕ ਤਰ੍ਹਾਂ ਦਾ ਬ੍ਰੇਨ ਡੈੱਡ ਮੈਡੀਕਲ ਲੈਂਗੁਏਜ ਦੇ ਵਿੱਚ ਇਹਨੂੰ ਕਿਹਾ ਜਾਂਦਾ ਹੈ। ਤੇ ਜੋ ਮੈਡੀਕਲ ਮਾਹਰ ਨੇ, ਹਾਲਾਂਕਿ ਦੱਸਦੇ ਹੋਏ ਸਾਨੂੰ ਵੀ ਦੁੱਖ ਹੋ ਰਿਹਾ, ਪਰ ਕਹਿੰਦੇ ਨੇ ਕਿ ਅੱਖਾਂ ਮੀਚ ਕੇ ਸੱਚਾਈ ਨੂੰ ਲੁਕਾਇਆ ਨਹੀਂ ਜਾ ਸਕਦਾ। ਜੋ ਡਾਕਟਰ ਮਾਹਰ ਦੱਸਦੇ ਨੇ ਕਿ ਇਸ ਤਰ੍ਹਾਂ ਦੀ ਹਾਲਤ ਦੇ ਵਿੱਚ ਦਿਮਾਗ ਦਾ ਰਿਕਵਰ ਹੋਣਾ ਨੈਕਸਟ ਟੂ ਇੰਪੋਸੀਬਲ ਹੈ। ਇਸ ਤਰ੍ਹਾਂ ਅੱਜ ਤੱਕ ਦੇ ਮੈਡੀਕਲ ਇਤਿਹਾਸ ਦੇ ਵਿੱਚ ਕਦੇ ਨਹੀਂ ਹੋਇਆ। ਪਰ ਉੱਥੇ ਇਹ ਵੀ ਸੱਚ ਹੈ ਕਿ ਜੇਕਰ ਅਜਿਹਾ ਨਹੀਂ ਹੋਇਆ ਤਾਂ ਇਹ ਵੀ ਨਹੀਂ ਆਪਾਂ ਕਹਿ ਸਕਦੇ ਕਿ ਨਹੀਂ ਹੋਵੇਗਾ, ਕਿਉਂਕਿ ਚਮਤਕਾਰ ਬਹੁਤ ਹੁਣ ਤੱਕ ਹੁੰਦੇ ਦੇਖੇ ਵੀ ਨੇ ਲੋਕਾਂ ਨੇ ਤੇ ਹੋ ਵੀ ਸਕਦੇ ਨੇ। ਅਰਦਾਸਾਂ ਲੋਕਾਂ ਦੀਆਂ ਇਹੀ ਨੇ ਕਿ ਆਪਣੇ ਪਰਿਵਾਰ ਦੇ ਵਿੱਚ Rajvir Jawanda ਖੁਸ਼ੀ-ਖੁਸ਼ੀ ਜਾਵੇ। ਪਰ ਗੱਲ ਇਹ ਆ ਦੋਸਤੋ, ਬੁਰੀ ਖਬਰ ਹੈ ਕਿ Rajvir Jawanda ਦੀ ਹਾਲਤ ਦੇ ਵਿੱਚ ਕੋਈ ਸੁਧਾਰ ਨਹੀਂ ਹੋ ਰਿਹਾ। ਡਾਕਟਰਾਂ ਦਾ ਤਾਂ ਇੱਥੋਂ ਤੱਕ ਕਹਿਣਾ ਹੈ ਕਿ ਉਹਨਾਂ ਦੇ ਕਈ ਔਰਗਨ, ਕਈ ਉਹਨਾਂ ਦੇ ਅੰਗ ਕੰਮ ਕਰਨਾ ਛੱਡ ਚੁੱਕੇ ਨੇ। ਤੇ ਕੁਝ ਜੋ ਲੋਕ ਮਾਹਰ ਨੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਇੱਕ ਤਰੀਕੇ ਦੇ ਨਾਲ Hospital ਆਪਣੀ ਮਾਰਕੀਟਿੰਗ ਕਰ ਰਿਹਾ ਹੈ, ਆਪਣੀ ਪਬਲਿਸਿਟੀ ਕਰ ਰਿਹਾ ਹੈ, ਕਿਉਂਕਿ ਕਿਤੇ ਨਾ ਕਿਤੇ ਇਹ ਵੀ ਗੱਲ ਸੱਚ ਜਾਪਦੀ ਹੈ, ਕਿਉਂਕਿ ਜਿਸ ਦਿਨ ਦਾ Rajvir Jawanda ਦਾ Accident ਹੁੰਦਾ ਹੈ, ਮੀਡੀਆ ਉੱਥੇ ਪਹੁੰਚਦਾ ਹੈ ਤਾਂ ਮੀਡੀਆ ਨੂੰ ਜਿਸ ਤਰੀਕੇ ਦੇ ਨਾਲ ਟਰੀਟ ਕੀਤਾ ਜਾਂਦਾ ਹੈ, ਉਹਨਾਂ ਦੀ ਆਓ ਭਗਤ ਕੀਤੀ ਜਾਂਦੀ ਹੈ, ਮੀਡੀਆ ਨੂੰ ਕੋਲਡ ਡਰਿੰਕਸ, ਸਨੈਕਸ ਵਗੈਰਾ ਅਤੇ ਉਸ ਤੋਂ ਬਾਅਦ ਸੈਂਡਵਿਚ ਵਗੈਰਾ, ਵੱਖ-ਵੱਖ ਖਾਣ ਪੀਣ ਦੀਆਂ ਚੀਜ਼ਾਂ ਮੁਹੱਈਆ ਕਰਵਾਈਆਂ ਜਾਂਦੀਆਂ ਅਤੇ ਲਗਾਤਾਰ ਇਹ ਸੇਵਾ ਚੱਲ ਰਹੀ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਇਹ ਮਾੜੀ ਚੀਜ਼ ਹੈ, ਚੰਗੀ ਚੀਜ਼ ਹੈ, ਬਹੁਤ ਵਧੀਆ ਗੱਲ ਹੈ ਕਿ ਆਉਣ ਵਾਲੇ ਲੋਕਾਂ ਦਾ ਇਸ ਤਰ੍ਹਾਂ ਧਿਆਨ ਰੱਖਣਾ। ਪਰ ਇਹ ਧਿਆਨ ਸਿਰਫ ਮੀਡੀਆ ਦਾ ਹੀ ਕਿਉਂ, ਕਿ ਜੋ ਮਰੀਜ਼ਾਂ ਦੇ ਪਰਿਵਾਰ ਆਉਂਦੇ ਨੇ ਜਾਂ ਫਿਰ Rajvir Jawanda ਨੂੰ ਪਿਆਰ ਕਰਨ ਵਾਲੇ, ਜਾਂ ਫਿਰ ਉਹਨਾਂ ਦੇ ਬੇਸ਼ੱਕ ਕਈਆਂ ਨੇ ਗਾਣੇ ਵੀ ਨਹੀਂ ਸੁਣੇ ਸੀ, ਪਰ ਉਹਨਾਂ ਦੇ ਹਾਲਾਤ ਅਤੇ ਉਹਨਾਂ ਦੇ ਪਰਿਵਾਰ ਦਾ ਜੋ ਇਸ ਸਮੇਂ ਮਾਹੌਲ ਹੈ ਉਸ ਨੂੰ ਜਾਣਦੇ ਹੋਏ ਲੋਕ ਸੁਭਾਵਿਕ ਤੌਰ 'ਤੇ, ਕਈ ਤਾਂ ਇੱਕ ਭੈਣ ਮਿਲੀ ਸੀ ਨੰਗੇ ਪੈਰ 3-4 ਕਿਲੋਮੀਟਰ ਤੁਰ ਕੇ ਆਈ ਸੀ ਜੋਤ ਸੁਹਾਣਾ ਸਾਹਿਬ ਤੋਂ ਲੈ ਕੇ ਦੇਸੀ ਘੀ ਦੀ ਉਹ ਅਰਦਾਸ ਕਰਨ ਦੇ ਲਈ ਰਾਤ ਦੀ ਬੈਠੀ ਸੀ। ਕਿ ਇਸ ਤਰ੍ਹਾਂ ਦੇ ਲੋਕਾਂ ਨੂੰ ਆਓ ਭਗਤ ਨਹੀਂ ਕੀਤੀ ਜਾਣੀ ਚਾਹੀਦੀ, ਇਹਨਾਂ ਦੀ ਸੇਵਾ ਨਹੀਂ ਕੀਤੀ ਜਾਣੀ ਚਾਹੀਦੀ। ਸੇਵਾ ਛੱਡੋ, ਤੁਸੀਂ ਇਹਨਾਂ ਨੂੰ ਇੱਕ ਤਰੀਕੇ ਦੇ ਨਾਲ ਸਹੀ ਗਾਈਡ ਕਰਦੇ ਹੋ, ਕਿਉਂਕਿ ਬਹੁਤ ਸਾਰੇ ਲੋਕ ਸਾਨੂੰ ਵੀ ਉੱਥੇ ਫੋਰਟਿਸ Hospital ਦੇ ਵਿੱਚ ਮਿਲਦੇ ਨੇ, ਕਈ ਕਹਿੰਦੇ ਨੇ ਜੀ ਅਸੀਂ ਤਾਂ ਭਟਕਦੇ ਹੀ ਰਹਿੰਦੇ ਹਾਂ, ਸਾਨੂੰ ਕੋਈ ਦੱਸਦਾ ਵੀ ਨਹੀਂ ਹੈ ਕਿੱਧਰ ਉਹਨਾਂ ਦਾ ਮਰੀਜ਼ ਹੈ, ਕਿਹੜੇ ਵਾਰਡ ਦੇ ਵਿੱਚ ਜਾਣਾ, ਕਿੱਧਰ ਦੀ ਜਾਣਾ।
ਸੋ ਇਹ ਵੀ ਇੱਕ ਵੱਡਾ ਸਵਾਲ ਹੈ। ਪਰ ਉੱਥੇ ਹੀ ਇਹ ਵੀ ਆਪਾਂ ਕਹਿ ਸਕਦੇ ਹਾਂ ਕਿ ਡਾਕਟਰ ਜੇਕਰ ਜੀਓ ਜਾਨ ਤੋਂ ਲੱਗੇ ਹੋਏ ਨੇ ਤਾਂ ਉਹਨਾਂ ਨੂੰ ਸਲੂਟ ਬਣਦਾ। ਪਰ ਜੇਕਰ ਇਹ ਖਬਰਾਂ ਸੱਚੀਆਂ ਨੇ ਕਿ ਉਹ ਸਿਰਫ ਮਾਰਕੀਟਿੰਗ ਕਰ ਰਹੇ ਨੇ ਕਿਸੇ ਦੀ ਜ਼ਿੰਦਗੀ ਦੇ ਉੱਪਰ ਖੇਡ ਕੇ, ਤਾਂ ਇਹ ਬਹੁਤ ਹੀ ਗਲਤ ਗੱਲ ਹੈ। ਡਾਕਟਰਾਂ ਨੂੰ ਰੱਬ ਦਾ ਦੂਜਾ ਰੂਪ ਕਿਹਾ ਜਾਂਦਾ ਹੈ। ਸੋ ਡਾਕਟਰਾਂ ਨੂੰ ਜ਼ਰੂਰ ਕੋਈ ਵੀ ਸੱਚਾਈ ਹੋਵੇ, ਕੋਈ ਵੀ ਹਾਲਾਤ ਹੋਵੇ, ਸੱਚ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੀਦਾ ਹੈ, ਕਿਉਂਕਿ ਝੂਠੀਆਂ ਉਮੀਦਾਂ ਜਦੋਂ ਟੁੱਟਦੀਆਂ ਨੇ ਤਾਂ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ। ਪਰ ਉੱਥੇ ਅਸੀਂ ਇਹ ਵੀ ਕਹਿੰਦੇ ਹਾਂ ਕਿ ਲੋਕਾਂ ਦਾ ਜੋ ਪਿਆਰ ਹੈ, ਲੋਕਾਂ ਦੇ ਵਿੱਚ ਇਸ ਸਮੇਂ ਜੋ ਰਾਜਵੀਰ ਜਵੰਦਾ ਦੇ ਲਈ ਅਰਦਾਸਾਂ ਹੋ ਰਹੀਆਂ ਨੇ, ਉਹ ਵੀ ਇੱਕ ਬਹੁਤ ਵੱਡੀ ਗੱਲ ਹੈ। ਰਾਜਵੀਰ ਜਵੰਦਾ ਦੇ ਮਾਤਾ ਦਾ ਕਹਿਣਾ ਹੈ ਕਿ ਹੁਣ ਤੱਕ ਉਹਨਾਂ ਨੇ ਮੈਡੀਕਲ ਦਾ ਕੋਈ ਵੀ Hospital ਦੇ ਵਿੱਚ ਬਿੱਲ ਨਹੀਂ ਭਰਿਆ। ਉਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿ ਕੌਣ ਆ ਕੇ ਕਿਹੜਾ ਬਿੱਲ ਭਰ ਜਾਂਦਾ। ਇੱਥੋਂ ਤੱਕ ਕਿ ਵੈਂਟੀਲੇਟਰ ਦਾ ਬਿੱਲ ਵੀ ਜੋ ਕਈ ਹਜ਼ਾਰਾਂ ਦੇ ਵਿੱਚ, ਲੱਖਾਂ ਦੇ ਵਿੱਚ ਆਉਂਦਾ, ਉਹਨਾਂ ਨੇ ਉਹ ਵੀ ਨਹੀਂ ਭਰਿਆ। ਉਹ ਕਹਿੰਦੇ ਸਾਨੂੰ ਤਾਂ ਇਹ ਵੀ ਨਹੀਂ ਪਤਾ ਲੱਗਦਾ ਕਿ ਕੌਣ ਭਰ ਜਾਂਦਾ ਹੈ, ਕਿ ਲੋਕ ਇੰਨੇ ਵੱਡੇ ਦਾਨੀ ਨੇ ਕਿ ਆਪਣਾ ਨਾਂ ਵੀ ਨਹੀਂ ਦਿਖਾਉਣਾ ਚਾਹੁੰਦੇ, ਆਪਣੀ ਸ਼ਕਲ ਵੀ ਨਹੀਂ ਦਿਖਾਉਣਾ ਚਾਹੁੰਦੇ। ਉਹ ਕਹਿੰਦੇ ਇੰਨੇ ਲੋਕ ਹੌਸਲਾ ਦਿੰਦੇ ਨੇ ਕਿ ਉਹਨਾਂ ਨੂੰ ਲੱਗਦਾ ਕਿ ਪੂਰਾ Punjab ਹੀ ਉਹਨਾਂ ਦਾ ਪਰਿਵਾਰ ਹੈ। ਉਹ ਕਹਿੰਦੇ ਘਰੋਂ ਅਸੀਂ ਰੋਟੀ ਇੱਕ ਦਿਨ ਵੀ ਨਹੀਂ ਲੈ ਕੇ ਆਉਂਦੇ, ਰੋਜ਼ ਉਹਨਾਂ ਦੀ ਰੋਟੀ ਉਹਨਾਂ ਦੇ ਖਾਣ ਪੀਣ ਦੇ ਲਈ ਲੋਕ ਲੈ ਕੇ ਆਉਂਦੇ ਨੇ। ਸੋ ਇੱਕ ਚੰਗੀ ਗੱਲ ਹੈ, ਇਹ Punjab ਦੇ ਵਿੱਚ ਹੀ ਵਿਲੱਖਣਤਾ ਦੇਖਣ ਨੂੰ ਮਿਲਦੀ ਹੈ। ਪਰ ਉੱਥੇ ਹੀ ਅਰਦਾਸ ਬੇਨਤੀ ਹੈ ਕਿ ਰਾਜਵੀਰ ਜਵੰਦਾ ਜਲਦ ਤੋਂ ਜਲਦ ਠੀਕ ਹੋਣ, ਆਪਣੇ ਪਰਿਵਾਰ ਦੇ ਵਿੱਚ ਆਉਣ, ਕਿਉਂਕਿ ਰਾਜਵੀਰ ਜਵੰਦਾ ਜੋ ਇੱਕ ਯੋਧਾ ਹੈ, ਇੱਕ ਐਡਵੈਂਚਰ ਨੂੰ ਪਿਆਰ ਕਰਨ ਵਾਲਾ ਹੈ। ਹਮੇਸ਼ਾ ਜ਼ਿੰਦਗੀ ਦੇ ਵਿੱਚ ਐਡਵੈਂਚਰ ਕਰਦੇ ਹੋਏ ਤੁਸੀਂ ਵੀ ਉਹਨਾਂ ਨੂੰ ਵੱਖ-ਵੱਖ ਉਹਨਾਂ ਦੀਆਂ ਸੋਸ਼ਲ ਮੀਡੀਆ ਵੀਡੀਓਜ਼ ਦੇ ਰਾਹੀਂ ਦੇਖਦੇ ਰਹਿੰਦੇ ਹੋ। ਤੇ ਇਸ ਸਮੇਂ ਤੁਹਾਡੇ ਨਾਲ ਕੁਝ ਖਾਸ ਵੀਡੀਓਜ਼ ਵੀ ਸ਼ੇਅਰ ਕਰਦੇ ਹਾਂ, ਆਓ ਅੱਗੇ ਦੇਖਿਓ। ਅਨਲਿਮਟਿਡ ਗਿਆਨ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਦੇ ਲਈ ਬਣੇ ਰਹਿਣਾ ਅਨਲਿਮਟਿਡ ਗਿਆਨ ਦੇ ਨਾਲ। ਹੁਣ ਦੇਖੋ ਇਹ ਵੀਡੀਓਜ਼ ਤੇ ਰਾਜਵੀਰ ਜਵੰਦਾ ਦੀ ਸਿਹਤਯਾਬੀ ਦੇ ਲਈ ਅਰਦਾਸ ਜ਼ਰੂਰ ਕਰਿਓ। ਪਰ ਹਾਲੇ ਤੱਕ ਜੋ ਵੀ ਖਬਰਾਂ ਬਾਹਰ ਆ ਰਹੀਆਂ ਨੇ, ਮੈਡੀਕਲ ਬੁਲੇਟਿਨ ਲਾ ਲਓ ਜਾਂ ਫਿਰ ਹੋਰ ਅਪਡੇਟ ਮਿਲ ਰਹੇ ਨੇ, ਉਹ ਕੋਈ ਬਹੁਤ ਹੀ ਚੰਗੀ ਗੱਲ ਨਹੀਂ ਹੈ। ਹਾਲੇ ਤੱਕ ਬੁਰੀ ਖਬਰ ਹੀ ਸਾਹਮਣੇ ਆ ਰਹੀ ਹੈ। ਪਰਮਾਤਮਾ ਕਰੇ ਜਲਦ ਕੋਈ ਚਮਤਕਾਰ ਹੋਵੇ ਤੇ ਰਾਜਵੀਰ ਜਵੰਦਾ ਤੰਦਰੁਸਤ ਹੋ ਕੇ ਆਪਣੇ ਪਰਿਵਾਰ 'ਚ ਜਾਣ। ਧੰਨਵਾਦ ਜੀ।
ਚਮਤਕਾਰ ਚਾਹੀਦਾ।
ਇਹ Video ਰਾਜਵੀਰ ਜਵੰਦਾ ਬਾਰੇ ਹੈ ਤੇ ਮੈਂ ਤੁਹਾਨੂੰ ਬਿਲਕੁਲ Hospital ਦੇ ਵਿੱਚ ਇਸ ਟਾਈਮ ਕੀ ਹੋ ਰਿਹਾ, ਮੈਂ ਤੁਹਾਨੂੰ ਰਿਐਲਿਟੀ ਦੇ ਵਿੱਚ ਦੱਸ ਰਿਹਾ। ਤਾਂ ਹੁੰਦਾ ਕਿ ਸ਼ਿਮਲਾ ਬੱਦੀ ਰੋਡ ਜਦੋਂ ਉਹਨਾਂ ਦਾ Accident ਹੁੰਦਾ, ਤਾਂ ਜਿਹੜਾ ਪਰਸਨ ਉਹਨਾਂ ਨੂੰ ਚੱਕ ਕੇ ਪਾਰਸ Hospital ਲੈ ਕੇ ਜਾਂਦਾ ਹੈ, ਤਾਂ ਪਾਰਸ Hospital ਦੇ ਵਿੱਚ ਉਹਨਾਂ ਨੂੰ ਪਹਿਲਾ ਹਾਰਟ ਅਟੈਕ ਆਉਂਦਾ ਹੈ। ਜਦੋਂ ਉਹਨਾਂ ਹਾਰਟ ਅਟੈਕ ਤੋਂ ਬਾਅਦ Hospital ਵਾਲੇ ਸਮਝ ਜਾਂਦੇ ਕਿ ਮਾਮਲਾ ਬਹੁਤ ਜ਼ਿਆਦਾ ਗੰਭੀਰ ਆ, ਇੰਟਰਨਲ ਸੱਟਾਂ ਲੱਗੀਆਂ ਹੋਈਆਂ ਨੇ, ਤਾਂ ਉਹਨਾਂ ਨੂੰ ਸ਼ਿਫਟ ਕਰਦੇ ਫੋਰਟਿਸ ਮੋਹਾਲੀ, ਜੋ ਕਿ ਉਹਨਾਂ ਦੇ ਘਰ ਦੇ ਇਲਾਕੇ ਵੀ ਆ। ਫੋਰਟਿਸ ਮੋਹਾਲੀ ਦੇ ਵਿੱਚ ਕੀ ਹੁੰਦਾ ਕਿ ਜਦੋਂ ਉਹਨਾਂ ਨੂੰ MRI ਲਈ ਲੈ ਕੇ ਜਾਇਆ ਜਾਂਦਾ ਆ, ਤਾਂ ਉਹ ਤੋਂ ਪਹਿਲਾਂ ਉਹਨਾਂ ਨੂੰ ਇੱਕ ਵਾਰੀ ਹਾਰਟ ਅਟੈਕ ਆਉਂਦਾ ਹੈ। ਫਿਰ ਉਸ ਤੋਂ ਬਾਅਦ ਦੁਬਾਰਾ ਜਦੋਂ MRI ਲਈ ਤਿਆਰ ਕੀਤਾ ਜਾਂਦਾ ਕਿ ਚਲੋ ਲੈ ਕੇ ਚੱਲੀਏ, ਤਾਂ ਉਸ ਟਾਈਮ ਉਹਨਾਂ ਨੂੰ ਇੱਕ ਵਾਰੀ ਦੌਰਾ ਯਾਨੀ ਕਿ ਸੀਜ਼ਰ ਪੈ ਜਾਂਦਾ। ਸੀਜ਼ਰ ਪੈਣ ਦੇ ਦੌਰਾਨ ਉਹਨਾਂ ਦੀ ਜਿਹੜੀ ਹਾਰਟ ਬੀਟ ਉਹ ਸਿਰਫ 30 ਰਹਿ ਜਾਂਦੀ ਹੈ। ਨੋਰਮਲ ਇੱਕ ਇਨਸਾਨ ਦੀ ਹਾਰਟ ਬੀਟ ਜਿਹੜੀ ਹੈ 70 ਤੋਂ 72 ਯਾਨੀ 7 ਤੋਂ 72 ਪਰ ਮਿੰਟ ਹੁੰਦੀ ਹੈ, ਬੀਟਸ ਪਰ ਮਿੰਟ, ਲੇਕਿਨ ਉਹਨੇ ਸਿਰਫ 30 ਰਹਿ ਜਾਂਦੀ।
ਹੂੰ।
ਤਾਂ ਉਹਨਾਂ ਨੂੰ ਐਟਰੋਪੀਨ ਇੰਜੈਕਸ਼ਨ ਦੇ ਕੇ ਥੋੜਾ ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਤਾਂ ਕਿ ਉਹਨਾਂ ਦੀ ਜਿਹੜੀ ਹਾਰਟ ਰੇਟ ਆ ਥੋੜੀ ਸਟੇਬਲ ਹੋਵੇ। ਤਾਂ ਇਸ ਕਰਕੇ ਉਹਨਾਂ ਦੀ MRI cancel ਹੋ ਜਾਂਦੀ। ਉਸ ਤੋਂ ਬਾਅਦ ਜਦੋਂ CT scan ਕਰਦੇ ਆ ਤਾਂ ਦੇਖਦੇ ਕਿ ਇੰਟਰਨਲ ਇੰਜਰੀਜ਼ ਕਿੰਨੀਆਂ ਨੇ, ਤਾਂ ਪਤਾ ਲੱਗਦਾ ਕਿ ਹਾਫ ਬ੍ਰੇਨ ਜਿਹੜਾ ਬਿਲਕੁਲ ਡੈੱਡ ਹੋ ਚੁੱਕਿਆ, ਯਾਨੀ ਕਿ ਨਾੜਾਂ ਜਿਹੜੀਆਂ ਬਿਲਕੁਲ ਬਲੈਕ ਹੋ ਚੁੱਕੀਆਂ, ਜਦੋਂ ਤੱਕ ਉਹਨਾਂ ਖੂਨ ਨਹੀਂ ਪਹੁੰਚਿਆ ਤਾਂ ਨਾੜਾਂ ਬਿਲਕੁਲ ਬਲੈਕ ਹੋ ਚੁੱਕੀਆਂ ਨੇ। ਹੁਣ ਹੋ ਕੀ ਰਿਹਾ ਹੈ ਕਿ ਇਸ ਪੂਰੇ ਜਿਹੜੀ ਚੀਜ਼ ਨੂੰ ਇੱਕ ਤਰ੍ਹਾਂ ਦਾ ਇੱਕ ਮਾਰਕੀਟਿੰਗ ਵਾਲੀ ਚੀਜ਼ ਬਣਾ ਦਿੱਤਾ ਗਿਆ ਕਿ ਇੱਕ ਪਾਰਟਿਕੂਲਰ Hospital ਦਾ ਨਾਮ ਆ ਰਿਹਾ, ਇੱਕ ਪਾਰਟਿਕੂਲਰ ਡਾਕਟਰ ਦਾ ਨਾਮ ਆ ਰਿਹਾ ਬਾਰ-ਬਾਰ, ਕਿ ਉਹਨਾਂ ਨੂੰ ਇੱਕ ਤਰ੍ਹਾਂ ਦੀ ਫ੍ਰੀ ਦੀ ਮਾਰਕੀਟਿੰਗ, ਫ੍ਰੀ ਦੀ ਪਪੂਲੈਰਿਟੀ ਮਿਲ ਰਹੀ ਹੈ। ਜਾਣਦੇ ਉਹ ਵੀ ਨੇ, ਜਾਣਦੇ ਸਟਾਫ ਵਾਲੇ ਵੀ ਨੇ, ਜਾਣਦੇ ਘਰ ਦੇ ਵੀ ਨੇ ਕਿ ਬਚਣ ਦੀ ਉਮੀਦ ਜਿਹੜੀ ਉਹ ਬਹੁਤ ਰੇਅਰੈਸਟ ਆਫ the rare ਆ। ਜੇ ਬਚ ਵੀ ਜਾਂਦੇ ਤਾਂ ਸਾਰੀ ਉਮਰ ਉਹਨਾਂ ਨੂੰ ਵੈਂਟੀਲੇਟਰ ਤੇ ਰਹਿਣਾ ਪਊਗਾ। ਇਹੋ ਜਿਹੇ ਕੇਸ ਪਹਿਲਾਂ ਵੀ ਹੋਇਆ ਸੀਗਾ। ਸਾਊਦੀ ਅਰੇਬੀਆ ਦਾ ਇੱਕ ਪ੍ਰਿੰਸ ਆ, ਉਹ ਦਾ ਕਾਰ Accident ਹੋਇਆ ਲੰਡਨ ਦੇ ਵਿੱਚ, ਸੇਮ ਆਹੀ ਕੇਸ ਸੀਗਾ, ਸਿਰ 'ਚ ਸੱਟ ਲੱਗੀ, ਉਹਨਾਂ ਨੇ 14 ਸਾਲ ਤੱਕ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ, ਉਹ ਵੀ ਕੋਮਾ ਦੇ ਵਿੱਚ ਸੀਗੇ। ਕੋਸ਼ਿਸ਼ ਇਹੀ ਰਹੀ Best ਤੋਂ Best ਡਾਕਟਰ ਆਵੇ, ਸਰਜਰੀਜ਼ ਹੋਣ, ਸ਼ਾਇਦ ਫਿਊਚਰ ਦੇ ਵਿੱਚ ਕੋਈ ਇਹੋ ਜਿਹੀ ਮੈਡੀਸਿਨ ਆਏ ਠੀਕ ਹੋ ਜਾਣ, ਲੇਕਿਨ ਉਹ ਨਹੀਂ ਹੋ ਪਾਏ ਤੇ ਆਖਰਕਾਰ ਇਸੀ ਈਅਰ ਉਹਨਾਂ ਦੀ ਡੈਥ ਹੋ ਗਈ ਹੈ। ਸੇਮ ਚੀਜ਼ ਜੋ Rajvir Jawanda ਦੇ ਨਾਲ ਵੀ ਹੋ ਰਹੀ ਹੈ। ਹੁਣ ਕੁਝ ਲੋਕ ਕਹਿਣਗੇ ਕਿ ਉਹਨਾਂ 'ਚ ਇੰਪਰੂਵਮੈਂਟ ਹੋਈ, ਉਹਨੇ ਅੱਖਾਂ 'ਚੋਂ ਹੰਝੂ ਨਿਕਲੇ, ਲੱਤਾਂ ਪੈਰਾਂ ਹਿੱਲੀਆਂ ਨੇ। ਮੈਂ ਉਹ ਤੁਹਾਨੂੰ ਦੱਸ ਦਿੰਦਾ, ਜਦੋਂ ਬੰਦਾ ਦਾ ਬ੍ਰੇਨ ਡੈਡ ਹੁੰਦਾ ਜਾਂ ਹਾਫ ਬ੍ਰੇਨ ਡੈਡ ਹੁੰਦਾ, ਕੋਮਾ ਦੇ ਵਿੱਚ ਹੁੰਦਾ, ਤਾਂ ਉਹਨੂੰ ਸੁਣਦਾ ਸਾਰਾ ਕੁਝ ਹੁੰਦਾ ਆ। ਜਦੋਂ ਉਹਨਾਂ ਦੀ ਮਦਰ ਉਹਨਾਂ ਦੇ ਕੋਲੇ ਗਏ ਨੇ ਤਾਂ ਉਸ ਟਾਈਮ ਉਹਨਾਂ ਨੂੰ ਫੀਲ ਹੋਇਆ ਕਿ ਮੇਰੇ ਮਦਰ ਆਏ, ਮੈਂ ਇਸ ਹਾਲਾਤ ਦੇ ਵਿੱਚ ਹਾਂ, ਤਾਂ ਉਹਨਾਂ ਦੇ ਹੰਝੂ ਨਿਕਲੇ ਆ। ਬਾਕੀ ਇਹ ਲੱਤਾਂ ਹਿੱਲਣ ਦੀ ਗੱਲ ਜਾਂ ਹੱਥ ਹਿੱਲਣ ਦੀ ਗੱਲ, ਉਹਨਾਂ ਦੇ ਹੱਥ ਜਾਂ ਲੱਤ ਦੇ ਵਿੱਚ ਕੋਈ ਫ੍ਰੈਕਚਰ ਨਹੀਂ ਆ, ਤਾਂ ਇਸ ਕਰਕੇ ਉਹ ਹਿੱਲਣਗੀਆਂ। ਉਹ ਕਾਮਨ ਰਿਫਲੈਕਸ ਆ, ਨਾਰਮਲ ਰਿਫਲੈਕਸ ਆ, ਹੋਊਗਾ ਹੀ ਹੋਊਗਾ। ਉਹਦੇ ਵਿੱਚ ਕੋਈ ਇਹ ਨਹੀਂ ਕਿ ਇਹਨਾਂ ਨੇ ਕੋਈ ਇਹੋ ਜਿਹੀ ਸਰਜਰੀ ਕਰਤੀ, ਪਰਫਾਰਮ ਕਰਤੀ ਜਾਂ ਇੰਪਰੂਵਮੈਂਟ ਹੋਈ, ਇੱਦਾਂ ਦਾ ਕੁਝ ਨਹੀਂ ਆ। ਜਦੋਂ ਬ੍ਰੇਨ ਡੈਡ ਇੱਕ ਵਾਰੀ ਹੋ ਜਾਂਦਾ, ਉਸ ਤੋਂ ਬਾਅਦ ਉਸ ਚੀਜ਼ ਨੂੰ ਰਿਵਰਸ ਕਰਨਾ ਨਾਮੁਮਕਿਨ ਹੈ। ਹੁਣ ਤੱਕ ਦੀ ਸਾਇੰਸ ਜਿਹੜੀ ਉਹ ਇਹ ਚੀਜ਼ ਨਹੀਂ ਅਚੀਵ ਕਰ ਸਕਦੀ। ਇਨ ਦਾ ਫਿਊਚਰ ਇਹ ਚੀਜ਼ ਹੋ ਸਕੇ, ਉਹ ਗੱਲ ਵੱਖਰੀ ਹੈ। ਧੰਨਵਾਦ।
ਤਾਂ ਗਾਇਜ਼, ਇਹ ਵਾਲੀ Video ਹੋ ਚੁੱਕੀ ਹੈ ਸਾਡੀ ਇੱਧਰ ਹੀ ਖਤਮ। ਤੇ ਤੁਸੀਂ ਦੇਖਿਆ ਨਾ ਅੰਮਾ ਕਿ ਮਤਲਬ ਇੰਝ ਲੱਗਦਾ ਕਿ Accident ਕੀ ਛੋਟਾ ਹੋਇਆ, ਮਤਲਬ ਠੀਕ ਹੋ ਜਾਣਗੇ, ਚਲੋ ਐਂ ਲੱਗਦਾ ਹੈ ਨਾ, ਪਰ ਕੀ ਉਹਨਾਂ ਨਾਲ ਕਿਆ ਹੋਇਆ ਐਟ the time ਦੇਖ ਲਓ, ਉਹਨਾਂ ਦੀ ਕਿਆ ਸਿਚੁਏਸ਼ਨ ਹੈ, ਬਹੁਤ ਜ਼ਿਆਦਾ ਹੈ ਨਾ।
ਹੂੰ। ਹਾਂ, ਇੰਝ ਲੱਗਦਾ ਹੈ। ਹੂੰ
ਐਂ ਕਹਿ ਸਕਦੇ ਕਿ ਮਤਲਬ ਬਹੁਤ ਹੀ ਬੁਰੀ ਹਾਲਤ ਹੈ ਫਿਲਹਾਲ 'ਚ, ਅੱਧਾ ਬ੍ਰੇਨ ਡੈਮੇਜ ਹੋ ਗਿਆ।
ਹੂੰ ਹੂੰ। ਹਾਂ, ਬ੍ਰੇਨ ਡੈਮੇਜ ਹੋ ਗਿਆ ਉਹਦਾ, ਬਹੁਤ ਦੁੱਖ ਲੱਗਦਾ ਹੈ, ਹਨਾ।
ਤੇ ਨਾਲੇ ਕਹਿੰਦੇ ਜਦ ਉਹਨਾਂ ਦੀ ਮੰਮੀ ਆਏ, ਉਹਨਾਂ ਦੇ ਅੱਖਾਂ 'ਚੋਂ ਹੰਝੂ ਆਏ ਕਿ ਮਤਲਬ ਉਹਨਾਂ ਨੂੰ ਕਹਿੰਦੇ ਸਾਰਾ ਸੁਣਦਾ ਹੈ ਉਹ, ਮਤਲਬ ਸਭ ਕੁਛ ਜਿਹੜਾ ਆਸੇ ਪਾਸੇ ਹੋ ਰਿਹਾ ਉਹਨੂੰ ਪਤਾ ਹੁੰਦਾ ਕਿ ਕਿਆ ਹੋ ਰਿਹਾ।
ਹੂੰ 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 ਹੂੰ।
ਤੇ ਓਬਵੀਅਸ ਜਿਹੀ ਗੱਲ ਹੈ, ਮਾਂ ਨੂੰ ਦੇਖ ਕੇ ਤਾਂ ਇੰਝ ਵੀ ਹੈ ਨਾ।
ਹਾਂ, ਮਾਂ ਦਾ ਜਦੋਂ ਜੀ ਬੱਚੇ ਨੂੰ ਚੋਟ ਲੱਗਦੀ ਹੈ, ਮਾਂ ਦਾ ਮਨ ਅੰਦਰੋਂ ਹੀ ਦੁਖੀ ਹੁੰਦਾ ਬਹੁਤ, ਤੇ ਫਿਰ ਉਹ ਤਾਂ ਕਿਸ ਤਰ੍ਹਾਂ ਜੂਝ ਰਿਹਾ ਹੈ।
ਤੇ ਨਾਲੇ ਮਤਲਬ ਇਹ ਕਿ ਇਹ ਕਹਿ ਰਹੇ ਕਿ ਜਿਹੜੇ ਪਹਿਲਾਂ ਹੋਇਆ ਸੀ ਇੰਝ ਹੈ ਨਾ, ਪ੍ਰਿੰਸ ਇਹਨਾਂ ਨੇ ਦੱਸਿਆ ਕਿ ਫੋਰਨ 'ਚ ਕਹਿੰਦੇ ਕਿ ਉਹਨਾਂ ਨੂੰ ਮਤਲਬ 14 ਸਾਲ ਰੱਖਿਆ, ਕੋਮਾ 'ਚ ਸੀਗੇ ਉਹ ਵੀ, ਫਿਰ ਉਹਨਾਂ ਦੀ ਡੈਥ ਹੋ ਗਈ।
ਹੂੰ ਹੂੰ
ਕਹਿੰਦੇ ਬਹੁਤ ਹੀ ਰੇਅਰ ਸਿਚੁਏਸ਼ਨ ਹੁੰਦੀ ਹੈ ਕਿ ਬੰਦਾ ਠੀਕ ਹੋ ਜਾਏ।
ਹੂੰ ਹੂੰ
ਤੇ ਨਾਲੇ ਜਿਹੜਾ ਖੁਲਾਸਾ ਉਹ ਮਤਲਬ ਇਹ ਇਹਨਾਂ ਦਾ ਕਹਿਣਾ ਹੈ ਕਿ ਮਤਲਬ Hospital ਫੇਮ ਲੈ ਰਹੀ ਹੈ
ਹੂੰ ਹੂੰ
ਕਿ ਜਲਦੀ ਠੀਕ ਨਾ ਕਰਨ ਤੇ ਉਸ 'ਤੇ ਕਿ ਡਾਕਟਰ ਦਾ ਨਾਮ ਆਉਂਦਾ ਕਿ ਹਾਂ ਇੰਨੇ ਠੀਕ ਕਰੇ, ਇੰਨੇ ਕਰੇ, ਕਿ ਉਹਨਾਂ ਦੇ ਪੈਰ 'ਤੇ ਹੱਥਾਂ 'ਚ ਤਾਂ ਕੋਈ ਫ੍ਰੈਕਚਰ ਨਹੀਂ ਆਇਆ ਉਹਨਾਂ ਦਾ, ਪੈਰ ਹੱਥ ਤਾਂ ਹਿੱਲਣਗੇ।
ਹੂੰ ਹੂੰ
ਚਲੋ ਆਪਾਂ ਤਾਂ ਬਸ ਇਹੀ ਅਰਦਾਸ ਕਰਦੇ ਕਿ ਜਲਦੀ ਠੀਕ ਹੋ ਕੇ ਘਰੇ ਚੱਲ ਜਾਣ ਆਪਣੇ।
ਹੂੰ ਹੂੰ।
ਹਾਂ, ਸਾਡੀ ਦੁਆਵਾਂ ਉਹਨਾਂ ਦੇ ਨਾਲ ਹੈ, ਰਾਜਵੀਰ ਦੇ ਨਾਲ ਹੈ।
ਸਾਡੀ ਸਾਰਿਆਂ ਦੇ ਕਹਿੰਦੇ ਕਿ ਮਤਲਬ ਬਿੱਲ ਕੌਣ ਭਰ ਜਾਂਦਾ ਖਾਣ ਦਾ ਜਾਂ ਫਿਰ ਮੈਡੀਸਿਨ ਦਾ, ਕਿਸੇ ਨੂੰ ਕੁਛ ਨਹੀਂ ਪਤਾ।
ਹਮ
ਕਹਿੰਦੇ ਕਿ ਸਾਰੇ ਕਰ ਰਹੇ, ਇੰਨਾ ਪਿਆਰ ਦੇ ਰਹੇ ਸਾਰੇ, ਹੈ ਨਾ।
ਹਮ ਸਾਡੇ ਸਾਰਿਆਂ ਦੀ ਦੁਆਵਾਂ ਰਾਜਵੀਰ ਦੇ ਨਾਲ ਹੈ, ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਘਰ ਜਾ।
ਬਾਕੀ ਇਹ ਹੈ ਕਿ ਤੇ ਤੁਸੀਂ ਮਤਲਬ ਇਹ ਸਾਰੀ ਅਰਦਾਸ ਕਰੋ, ਨੋਰਮਲ ਤਾਂ ਸਾਰੇ ਹੀ ਕਰ ਰਹੇ ਆ, ਅਸੀਂ ਵੀ ਕਰ ਰਹੇ ਹਾਂ ਕਿ ਹਾਂ ਜਲਦੀ ਠੀਕ ਹੋ ਜਾਣ, ਹੈ ਨਾ।
ਹਮ
ਕਿ ਚਾਹੇ ਹਲੇ ਕਹਿੰਦੇ ਕਿ ਬਹੁਤ ਰੇਅਰ ਕੇਸਿਸ ਹੁੰਦੇ ਕਿ ਜਿਹੜੇ ਠੀਕ ਹੋ ਜਾਂਦੇ ਆ ਇਹ।
ਹਮ ਹਮ
ਤੇ ਇਹ ਚਮਤਕਾਰ ਹੀ ਹੈ, ਚਮਤਕਾਰ ਤਾਂ ਹੀ ਜਦੋਂ ਅਸੀਂ ਅਰਦਾਸ ਕਰੂੰਗੇ ਵਾਹਿਗੁਰੂ ਜੀ ਅੱਗੇ ਕਿ ਹਾਂ ਸਭ ਕੁਛ ਠੀਕ ਹੋ ਜਾਣਾ, ਆਪਣੇ ਪਰਿਵਾਰ ਉਹਨਾਂ ਦਾ ਪੂਰਾ ਫਿਊਚਰ ਖਰਾਬ ਹੈ ਇਸ ਟਾਈਮ, ਹੈ ਨਾ।
ਹਮ ਹਮ
Punjab ਦੇ ਇੰਨੇ ਵਧੀਆ ਗਾਇਕ ਹੈ ਤੇ ਅਸੀਂ ਅਰਦਾਸ ਜ਼ਰੂਰ ਕਰੂੰਗੇ, ਤੁਸੀਂ ਵੀ ਕਰਿਓ ਤੇ ਆਪਣੀ ਰਿਵਿਊ ਤੇ ਰਾਏ comment ਸੈਕਸ਼ਨ 'ਤੇ ਜ਼ਰੂਰ ਦਿਓ।
ਹਮ ਹਮ।
ਸਾਡੇ ਨਾਲ ਬਣੇ ਰਹੋ, ਲਾਈਕ comment ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।
ਧੰਨਵਾਦ।